ਸੀਤਲ ਥੀਵੇ ਨਾਨਕਾ ਜਪੰਦੜੋ ਹਰ ਨਾਮ।
ਬਹਿ ਗਿਆ ਤੂੰ ਭੁੱਲ ਕੇ ਕਹਾਣੀ ਸੂਰਮਿਆਂ, ਵੇਲੇ ਸਿਰ ਪੜਦਾ ਨੀ ਬਾਣੀ ਸੂਰਮਿਆਂ, ਵੇਲੇ ਸਿਰ ਪੜਦਾ ਨੀ ਬਾਣੀ ਸੂਰਮਿਆਂ।
ਇਹ ਜੀ ਰਹਿੰਦਾ ਸੀ ਜੰਗਲਾਂ 'ਚ ਦਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਬਹਿ ਗਿਆ ਤੂੰ ਭੁੱਲ ਕੇ ਕਹਾਣੀ ਸੂਰਮਿਆਂ, ਵੇਲੇ ਸਿਰ ਪੜਦਾ ਨੀ ਬਾਣੀ ਸੂਰਮਿਆਂ, ਵੇਲੇ ਸਿਰ ਪੜਦਾ ਨੀ ਬਾਣੀ ਸੂਰਮਿਆਂ।
ਇਹ ਜੀ ਰਹਿੰਦਾ ਸੀ ਜੰਗਲਾਂ 'ਚ ਦਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਚੋਟੀ ਤੀਕ ਯੋਰ ਸਰਕਾਰ ਲਾਉਂਦੀ ਰਹੀ, ਤੇਰੇ ਵੱਡਿਆਂ ਨੂੰ ਚਰਖੜੀ ਚੜਾਉਂਦੀ ਰਹੀ, ਤੇਰੇ ਵੱਡਿਆਂ ਨੂੰ ਚਰਖੜੀ ਚੜਾਉਂਦੀ ਰਹੀ।
ਇਹ ਪਾਪੀਆਂ ਜਮਾ ਕੇ ਥੱਕੇ ਬਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਕਰ ਕਰ ਹੱਲੇ ਅਬਦਾਲੀ ਆਉਂਦਾ ਰਿਹਾ, ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ, ਸਨਮੁਖ ਖਾਲਸਾ ਟੱਕਰ ਲਾਉਂਦਾ ਰਿਹਾ।
ਇਹ ਜੀ ਹੁੰਦੇ ਰੇ ਸਵਾਲ ਸਾਰੇ ਹੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਇੱਕ ਵਾਰੀ ਤਾਲ ਪੂਰਿਆ ਦੁਰਾਨੀਆਂ, ਇੱਕ ਵਾਰੀ ਤਾਲ ਪੂਰਿਆ ਦੁਰਾਨੀਆਂ, ਮਿਲਿਆ ਜੋ ਸਿੱਖ ਕੂਰਿਆ ਦੁਰਾਨੀਆਂ, ਮਿਲਿਆ ਜੋ ਸਿੱਖ ਕੂਰਿਆ ਦੁਰਾਨੀਆਂ।
ਇਹ ਪੱਗ ਤੇਰੇ ਕਾਲਜੇ ਨੂੰ ਛੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਰੰਗੜ ਮਸੇ ਨੇ ਦਰਬਾਰ ਮੱਲਿਆ, ਛੱਡ ਇਨਸਾਫ ਤੇ ਹੰਕਾਰ ਮੱਲਿਆ, ਛੱਡ ਇਨਸਾਫ ਤੇ ਹੰਕਾਰ ਮੱਲਿਆ।
ਇਹ ਉਸ ਨੂੰ ਮੁਕਾ ਤੇਰੇ ਬਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਫੇਰ ਬੀਕਾਨੇਰੋਂ ਆ ਕੇ ਧਰਮੀ ਦਲੇਰਾਂ ਨੇ, ਬੀਕਾਨੇਰੋਂ ਆ ਕੇ ਧਰਮੀ ਦਲੇਰਾਂ ਨੇ, ਢਾਲਿਆ ਹੰਕਾਰੀ ਨੂੰ ਬੱਬਰ ਸ਼ੇਰਾਂ ਨੇ, ਢਾਲਿਆ ਹੰਕਾਰੀ ਨੂੰ ਬੱਬਰ ਸ਼ੇਰਾਂ ਨੇ।
ਇਹ ਧਰਮੀਆਂ ਦੇ ਆਰਡਰ ਅਟਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਜਦ ਤੱਕ ਦੇਸ਼ ਦੀ ਅਣਖ ਲਿਆਵੇ ਨਾ ਤੂੰ, ਜਦ ਤੱਕ ਦੇਸ਼ ਦੀ ਅਣਖ ਲਿਆਵੇ ਨਾ, ਕਹਿੰਦਾ ਇਤਿਹਾਸ ਕੇ ਤੂੰ ਖਾਣਾ ਖਾਵੇ ਨਾ, ਕਹਿੰਦਾ ਇਤਿਹਾਸ ਕੇ ਤੂੰ ਖਾਣਾ ਖਾਵੇ ਨਾ।
ਤੇਰੀ ਕਰੇ ਤੂੰ ਨਿਬੇੜਾ ਇੱਕ ਪਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਮੀਰ ਮੰਨੂ ਸਿੱਖਾਂ ਤੇ ਜ਼ੁਲਮ ਮਟਾਉਂਦਾ ਸੀ, ਮਾਵਾਂ ਦੇ ਮੂੰਹ ਬੱਚਿਆਂ ਦੇ ਦਿਲ ਪਾਉਂਦਾ ਸੀ, ਮਾਵਾਂ ਦੇ ਮੂੰਹ ਬੱਚਿਆਂ ਦੇ ਦਿਲ ਪਾਉਂਦਾ ਸੀ।
ਤੇਰੀ ਚੁੱਕਦੇ ਸਿੰਘਾਂ ਨੇ ਅੰਨ ਜਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਸਾਰਾ ਜ਼ੋਰ ਲਾਇਆ ਅੰਗਰੇਜ਼ ਬੱਚੇ ਨੇ, ਸਾਂਸੀ ਮਾਰੇ ਅਕਲਾਂ ਦੇ ਤੇਜ ਬੱਚੇ ਨੇ, ਸਾਂਸੀ ਮਾਰੇ ਅਕਲਾਂ ਦੇ ਤੇਜ ਬੱਚੇ ਨੇ।
ਤੇਰੀ ਜਾਨਵਰ ਖੱਟ ਦਰ ਭਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਫੇਰ ਭੁੱਲੀ ਨਾ ਭਰਾਵਾ ਜੈਤੋ ਦੇ ਸ਼ਹੀਦਾਂ ਨੂੰ, ਭੁੱਲੀ ਨਾ ਭਰਾਵਾ ਜੈਤੋ ਦੇ ਸ਼ਹੀਦਾਂ ਨੂੰ, ਪੂਜੇ ਸੰਸਾਰ ਸੱਚ ਦੇ ਮਰੀਦਾਂ ਨੂੰ, ਪੂਜੇ ਸੰਸਾਰ ਸੱਚ ਦੇ ਮਰੀਦਾਂ ਨੂੰ।
ਤੇਰੀ ਕੌਣ ਸਕੂ ਤੇਰੇ ਨਾਲ ਰਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਗੁਰੂ ਕਾ ਦੇ ਬਾਗ ਜਰਵਾਣੇ ਖੋਂਦੇ ਰਹੇ, ਸਿੱਖਾਂ ਜਰਵਾਣੇ ਤੇਰਾ ਯੋਰ ਟੋਂਦੇ ਰਹੇ, ਸਿੱਖਾਂ ਜਰਵਾਣੇ ਤੇਰਾ ਯੋਰ ਟੋਂਦੇ ਰਹੇ।
ਤੇਰੀ ਡਾਂਗ ਨਾਲ ਉਡਾਦੀ ਤੇਰੀ ਖਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਫੇਰ ਸਿਰ ਨਾਲ ਤੇਰੀ ਅਰਦਾਸ ਸੂਰਮਿਆਂ, ਸਿਰ ਨਾਲ ਤੇਰੀ ਅਰਦਾਸ ਸੂਰਮਿਆਂ, ਫੇਲ ਨਹੀਂ ਤੂੰ ਹਰ ਥਾਂ ਪਾਸ ਸੂਰਮਿਆਂ, ਫੇਲ ਨਹੀਂ ਤੂੰ ਹਰ ਥਾਂ ਪਾਸ ਸੂਰਮਿਆਂ।
ਤੇਰੀ ਛਾਤੀ ਦੇ ਇੰਜਣ ਲੈ ਤੂੰ ਠੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਸੱਪਾਂ ਦੀਆਂ ਸਿਰੀਆਂ ਤੇ ਮਾਲਾ ਫੇਰਦਾ, ਤੇਰਾ ਘਰ ਜੰਗਲ ਸੀ ਬੀਕਾਨੇਰ ਦਾ, ਤੇਰਾ ਘਰ ਜੰਗਲ ਸੀ ਬੀਕਾਨੇਰ ਦਾ।
ਤੇਰੀ ਯਾਰ ਤੇਰੀ ਕੰਨੂ ਆਣ ਚੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਤੈਨੂੰ ਜੋ ਵੰਗਾਰਦਾ ਉਹ ਖਾਲੀ ਜਾਵੇ ਨਾ ਬਈ, ਤੈਨੂੰ ਜੋ ਆਵੇ ਨਾ, ਖਾਲਸਾ ਫਤਿਹ ਤੋਂ ਬਿਨਾ ਖਾਲੀ ਆਵੇ ਨਾ।
ਤੇਰੀ ਦੇਸ਼ ਰੁੱਖ ਵਾਲਾ ਤੇਰੀ ਹੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਹੱਕ ਲੈਣਾ ਸੱਚ ਕਹਿਣਾ ਤੇਰੀ ਕਾਰ ਹੈ, ਜੇ ਤੂੰ ਇਨਸਾਫ ਭੁੱਲੇ ਤੇਰੀ ਹਾਰ ਹੈ, ਜੇ ਤੂੰ ਇਨਸਾਫ ਭੁੱਲੇ ਤੇਰੀ ਹਾਰ ਹੈ।
ਤੇਰੀ ਨੇਕ ਲਈ ਉਡੀਕਦਾ ਨੀ ਕੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ।
ਫੇਰ ਜ਼ੋਰ ਜਾਪੇ ਭਾਗਵਾਂ ਦਾ ਪੈਂਦਾ ਈ, ਫੇਰ ਜ਼ੋਰ ਜਾਪੇ ਭਾਗਵਾਂ ਦਾ ਪੈਂਦਾ ਈ, ਪੈਸੇ ਵਾਲਾ ਹੱਕ ਕਿਰਤੀਆਂ ਦੇ ਲੈਂਦਾ ਈ, ਪੈਸੇ ਵਾਲਾ ਹੱਕ ਕਿਰਤੀਆਂ ਦੇ ਲੈਂਦਾ ਈ।
ਤੇਰੀ ਨੇਕ ਜੋਗੀਆਂ ਦੇ ਰਾਹ ਚੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ ਗੱਲ ਖਾਲਸਾ, ਦੱਸਾਂ ਤੇਰੇ ਵੱਡਿਆਂ ਦੀ
ਗੱਲ ਖਾਲਸਾ।